ਅਕਾਲੀ ਦਲ ਵੱਲੋਂ ਪਟਿਆਲਾ ਦੇ ਸ਼੍ਰੀ ਦੁਖਨਿਵਾਰਨ ਸਾਹਿਬ ਦੇ ਵਿੱਚ ਕੀਤੀ ਗਈ ਪ੍ਰੈਸ ਕਾਨਫਰੰਸ, ਜਿਸ ਦੇ ਵਿੱਚ ਐਨ ਕੇ ਸ਼ਰਮਾ ਦੁਆਰਾ ਕਿਹਾ ਗਿਆ ਕਿ ਅਕਾਲੀ ਦਲ ਵੱਲੋਂ ਜਿਹੜੇ ਕਿ ਜਥੇਦਾਰ ਗੁਰਚਰਨ ਸਿੰਘ ਟੌੜਾ ਜੀ ਦਾ ਸੌਵਾਂ ਜਿਹੜਾ ਕੀ ਹੈ ਜਨਮ ਦਿਹਾੜਾ ਮਨਾਉਣ ਦੇ ਸੰਬੰਧ ਵਿੱਚ।
ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌੜਾ ਜੀ ਦਾ ਸੌਵਾਂ ਜਿਹੜਾ ਜਨਮ ਦਿਵਸ ਆ ਪਟਿਆਲਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ 'ਚ ਚੌਵੀ ਤਰੀਕ ਨੂੰ ਬੜੀ ਖੁਸ਼ੀ, ਸ਼ਰਧਾ ਔਰ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਔਰ ਮੈਂ ਤਕਰੀਬਨ ਸਾਰੇ ਹਲਕਿਆਂ 'ਚ ਜਾ ਕੇ ਆਇਆ। ਘਨੌਰ ਵੀ ਮੀਟਿੰਗ ਹੋਈ, ਸਨੌਰ ਵੀ ਮੀਟਿੰਗ ਹੋਈ, ਸਮਾਣਾ ਵੀ ਹੋਈ, ਨਾਭਾ ਵੀ ਹੋਈ, ਸ਼ਤਰਾਣਾ ਵੀ ਹੋਈ, ਹੁਣ ਪਟਿਆਲੇ ਅਸੀਂ ਬੈਠੇ ਹਾਂ। ਬੜਾ ਉਤਸ਼ਾਹ ਆ। ਇਸ ਤਰ੍ਹਾਂ ਦੇ ਪ੍ਰੋਗਰਾਮ ਕਰਨ ਪਿੱਛੇ ਮਕਸਦ ਇਹੀ ਹੈ ਕਿ ਜੋ ਇਹੋ ਜਿਹੀਆਂ ਸ਼ਖਸੀਅਤਾਂ ਦੀ ਸੋਚ ਹੁੰਦੀ ਆ ਉਹ ਸਾਡੀ ਜਨਰੇਸ਼ਨ ਤੱਕ ਪਹੁੰਚੇ ਤੇ ਆਪਾਂ ਰਲ ਮਿਲ ਕੇ ਉਹਨਾਂ ਦੀ ਸੋਚ ਤੇ ਪਹਿਰਾ ਦਈਏ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌੜਾ ਜੀ ਨੇ ਪੂਰੀ ਜ਼ਿੰਦਗੀ ਕੌਮ ਵਾਸਤੇ, ਦੇਸ਼ ਵਾਸਤੇ, ਪੰਥ ਨੂੰ ਜਿਹੜੀ ਸਮਰਪਿਤ ਕੀਤੀ। ਇੱਕ ਛੋਟੇ ਜਿਹੇ ਪਿੰਡ ਤੋਂ ਉਹਨਾਂ ਨੇ ਆਪਣਾ ਜ਼ਿੰਦਗੀ ਸਟਾਰਟ ਕਰੀ ਔਰ ਅੰਤ ਤੱਕ ਉਸੇ ਪਿੰਡ 'ਚ ਰਹੇ। ਚਾਰ ਵਜੇ ਉੱਠ ਕੇ ਤੁਸੀਂ ਦੇਖ ਲਿਓ ਵੀ ਪੂਰਾ ਦਿਨ ਉਹ ਲੋਕਾਂ ਨੂੰ ਸਮਰਪਿਤ ਕਰਦੇ ਸੀਗੇ, ਧਰਮ ਨੂੰ ਸਮਰਪਿਤ ਕਰਦੇ ਸੀਗੇ। ਸੋ ਉਹਨਾਂ ਦੀ ਸ਼ਖਸੀਅਤ ਤੋਂ ਸੇਧ ਲੈਣ ਦੀ ਜਿਹੜੀ ਲੋੜ ਆ ਉਹ ਕਹਿਣੀ ਔਰ ਕਰਨੀ ਦੇ ਪੱਕੇ ਸੀ। ਸੋ ਮੈਨੂੰ ਤਾਂ ਮਾਣ ਆ ਜਥੇਦਾਰ ਗੁਰਚਰਨ ਸਿੰਘ ਟੌੜਾ ਜੀ ਨੇ ਮੈਨੂੰ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਕੀਤਾ ਸੀਗਾ। ਉਹਨਾਂ ਦੀ ਸ਼ਖਸੀਅਤ ਜਾਣਨ ਦਾ ਔਰ ਉਹਨਾਂ ਦੇ ਨਾਲ ਰਹਿਣ ਦਾ ਮੈਨੂੰ ਵੀ ਮੌਕਾ ਮਿਲਿਆ ਹੈਗਾ। ਸੋ ਔਰ ਪੂਰੀ ਜ਼ਿੰਦਗੀ ਉਹ ਬੇਦਾਗ ਰਹੇ ਆ। ਅੱਜ ਤਾਂ ਤੁਸੀਂ ਦੇਖੋ ਵੀ ਬਹੁਤ ਸਾਰੇ ਮਤਲਬ ਪ੍ਰਸਤ ਲੋਕ, ਜੇ ਤੁਸੀਂ ਉਹਨਾਂ ਨੂੰ ਪਾਵਰ ਦੇ ਦਿਓ ਤਾਂ ਪਾਰਟੀ ਦੇ ਨਾਲ ਆ, ਜੇ ਕਿਤੇ ਮਾੜੀ ਜੀ ਉਨੀ ਨਿੱਕੀ ਹੋ ਜੇ ਤਾਂ ਛੱਡ ਕੇ ਭੱਜਣ ਨੂੰ ਵੀ ਮਿੰਟ ਨਹੀਂ ਲਾਉਂਦੇ। ਸੋ ਉਹਨਾਂ ਨੇ ਕਿੱਡੀਆਂ ਲੜਾਈਆਂ ਲੜੀਆਂ, ਕਿੱਡੇ ਮੋਰਚੇ ਪੰਜਾਬ ਵਾਸਤੇ ਲਾਏ, ਕਿੰਨੀਆਂ ਜੇਲ੍ਹਾਂ 'ਚ ਗਏ। ਸੋ ਚੌਵੀ ਤਰੀਕ ਨੂੰ ਮਨਾਇਆ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਸਹਿਯੋਗ ਦੇ ਨਾਲ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਉਸ ਦਿਨ ਹੁੰਮ ਹੁਮਾ ਕੇ ਪੂਰੇ ਜੋਸ਼ ਨਾਲ ਇੱਥੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਸਾਰੇ ਲੀਡਰ ਔਰ ਵਰਕਰ ਸਾਹਿਬਾਨ ਜ਼ਰੂਰ ਪਹੁੰਚਣ। ਧੰਨਵਾਦ।
ਦੇਖੋ, ਨੌਵੇਂ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਦੁਖਨਿਵਾਰਨ ਸਾਹਿਬ ਵਿਖੇ ਅੱਜ ਸਾਰਾ ਸ਼੍ਰੋਮਣੀ ਅਕਾਲੀ ਦਲ ਦਾ ਦਿਹਾਤੀ ਦੀ ਤੇ ਸ਼ਹਿਰ ਦੀ ਲੀਡਰਸ਼ਿਪ ਇਕੱਠੀ ਹੋਈ ਹੈ, ਜਿਹਨੂੰ ਸੁਪਰਵਾਈਜ਼ ਕਰ ਰਹੇ ਨੇ ਐਨ ਕੇ ਸ਼ਰਮਾ ਜੀ ਤੇ ਜਨਰਲ ਸਕੱਤਰ ਅਕਾਲੀ ਦਲ ਰਾਜੂ ਖੰਨਾ ਜੀ। ਬਾਕੀ ਸਾਰੀ ਲੀਡਰਸ਼ਿਪ ਇੱਥੇ ਮੌਜੂਦ ਹੈ, ਕਿਉਂਕਿ ਇਸ ਟੌੜਾ ਸਾਹਿਬ ਦਾ ਜਨਮ ਦਿਹਾੜਾ ਹਰ ਸਾਲ ਮਨਾਇਆ ਜਾਂਦਾ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਸ ਵਾਰ ਉਹਨਾਂ ਦੀ ਸ਼ਤਾਬਦੀ ਮਨਾਈ ਜਾ ਰਹੀ ਹੈ। ਜਦੋਂ ਨੌ ਜਥੇਦਾਰ ਗੁਰਚਰਨ ਸਿੰਘ ਟੌੜਾ ਸਾਹਿਬ ਦਾ ਆਵੇ ਪੰਥ ਰਤਨ ਦਾ, ਤਾਂ ਉਹ ਸ਼ਖਸੀਅਤ ਸਮੇਂ ਤੋਂ ਉੱਪਰ ਉੱਠ ਕੇ ਉਹਨਾਂ ਨੇ ਆਪਣਾ ਇੱਕ ਨਾਂ ਬਣਾਇਆ ਦੁਨੀਆ ਦੇ ਵਿੱਚ। ਮੈਨੂੰ ਯਾਦ ਹੈ, ਛੋਟੇ ਛੋਟੇ ਹੋਇਆ ਕਰਦੇ ਸੀ ਤਾਂ ਇੰਗਲਿਸ਼ ਅਖਬਾਰ ਬਹੁਤ ਘੱਟ ਪੰਜਾਬ ਦੇ ਲੀਡਰ ਨੂੰ ਕਵਰ ਕਰਦਾ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਕੇਵਲ ਜੇ ਦੇਸ਼ ਦੇ ਵੱਡੇ ਅਖਬਾਰਾਂ ਨੇ, ਦਾ ਹਿੰਦੂ ਪੇਪਰ ਹੈ, ਉਹ ਦੇਸ਼ ਦਾ ਸਭ ਤੋਂ ਇੰਟੈਲੈਕਟ ਪੇਪਰ ਮੰਨਿਆ ਜਾਂਦਾ ਹੈ। ਆਈਏਐਸ ਦੀ ਤਿਆਰੀ ਕਰਨ ਵਾਲੇ ਦਾ ਹਿੰਦੂ ਪੜ੍ਹਦੇ ਨੇ। ਜੇ ਕਦੇ ਉਹ ਪੰਜਾਬ ਦੇ ਵਿੱਚੋਂ ਕਿਸੇ ਲੀਡਰ ਨੂੰ ਕਵਰ ਕਰਦੇ ਸੀ ਤਾਂ ਮੈਨੂੰ ਯਾਦ ਹੈ ਕਿ ਕੋਈ ਦਿੱਲੀ ਤੱਕ ਲੋਕ ਜਾਣਦੇ ਸੀ ਟੌਹੜਾ ਸਾਹਿਬ। ਉਹ ਤੋਂ ਬਾਅਦ ਇੰਗਲਿਸ਼ 'ਚ T O H R A ਲਿਖਿਆ ਜਾਂਦਾ ਸੀ। ਤਾਂ ਦੇਸ਼ ਦਾ ਤਾਮਿਲਨਾਡੂ ਤੱਕ ਦਾ ਬੰਦਾ ਹੋਵੇ, ਭਾਵੇਂ ਈਸਟ ਦਾ ਹੋਵੇ ਤੇ ਭਾਵੇਂ ਗੁਜਰਾਤ ਦਾ ਬੰਦਾ ਹੋਵੇ, ਉਹ ਟੌਹੜਾ ਸਾਹਿਬ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਜ਼ਰੂਰ ਜਾਣਿਆ ਕਰਦਾ ਸੀ। ਪ੍ਰਕਾਸ਼ ਸਿੰਘ ਬਾਦਲ ਜੇ ਅਕਾਲੀ ਦਲ ਦਾ ਜਿਸਮ ਸੀ ਤਾਂ ਟੌਹੜਾ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੀ ਰੂਹ ਸੀ। ਸਾਰਾ ਸਾਲ ਵੀ ਜੇ ਸਾਰਾ ਕਿਤੇ ਪੰਜਾਬ ਦੇ ਪੰਜਾਬੀ ਪੰਥ ਹਿਤੈਸ਼ੀ ਪੋਲੀਟੀਕਲ ਬੰਦੇ ਜਾਤ, ਧਰਮ ਤੇ ਵਰਗ ਤੋਂ ਉੱਪਰ ਉੱਠ ਕੇ ਟੌਹੜਾ ਸਾਹਿਬ ਦੀ ਜੇ ਸੋਚ ਦਾ ਪੂਰਾ ਬਰਾ ਵੀ ਮਨਾਉਣ ਤਾਂ ਵੀ ਘੱਟ ਹੈ। ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ ਕਿ ਕੱਲ੍ਹ ਸੁਬਾਹ ਉਹਨਾਂ ਦੀ ਯਾਦ ਦੇ ਵਿੱਚ ਗੁਰੂ ਮਹਾਰਾਜ ਦੇ ਇਸ ਸਥਾਨ ਤੇ ਉਹਨਾਂ ਦੇ ਪਾਠ ਆਰੰਭ ਕਰਾਏ ਜਾਣਗੇ ਤੇ ਚੌਵੀ ਤਰੀਕ ਨੂੰ ਸਾਢੇ ਨੌ ਤੇ ਦਸ ਵਜੇ ਦੇ ਵਿੱਚ ਉਹਨਾਂ ਦੇ ਭੋਗ ਪਾਏ ਜਾਣਗੇ। ਉਹ ਤੋਂ ਬਾਅਦ ਉਹਨਾਂ ਦੀ ਸੋਚ ਤੇ, ਉਹਨਾਂ ਦੇ ਜੀਵਨ ਤੇ, ਉਹਨਾਂ ਸਿਧਾਂਤਾਂ ਤੇ ਉਤੇ ਜੋ ਵੀ ਮੋਹਤਬਰ ਸੱਜਣ ਆਉਣਗੇ, ਉਹ ਆਪਣੀ ਗੱਲਬਾਤ ਦੱਸਣਗੇ, ਕਿਉਂਕਿ ਅਜੋਕੀ ਪੀੜ੍ਹੀ ਨੂੰ ਬਹੁਤ ਜ਼ਰੂਰੀ ਹੈ ਕਿ ਪਤਾ ਲੱਗ ਸਕੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਕਿਹੜੀਆਂ ਘਾਲਣਾ ਰਾਜਨੀਤਿਕ ਤੇ ਧਾਰਮਿਕ ਤੌਰ ਤੇ ਕੀਤੀਆਂ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਵਿਸ਼ਵਾਸ ਹੈ ਕਿ ਰਾਜ ਬਿਨਾਂ ਨਹੀਂ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਜੇ ਧਰਮ ਦੀ ਰੱਖਿਆ ਕੀਤੀ ਹੈ ਤਾਂ ਟੌਹੜਾ ਸਾਹਿਬ ਦਾ ਉਹ 'ਚ ਵੱਡਾ ਨਾਂ ਰਿਹਾ, ਤੇ ਰਾਜ ਜਦੋਂ ਵੀ ਆਇਆ ਤੇ ਗਊ ਤੇ ਗਰੀਬ ਦੀ ਰੱਖਿਆ ਹੋਈ, ਤਾਂ ਸ਼੍ਰੋਮਣੀ ਅਕਾਲੀ ਦਲ ਨੇ ਆਹ ਬਰਾ ਟੌਹੜਾ ਸਾਹਿਬ ਦੀ ਸੋਚ ਨੂੰ ਸਮਰਪਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।